ਇਹ ਸਿਰਫ ਇਸੇ ਚੀਜ਼ ਤੇ ਪਹਿਰਾ ਦੇ ਰਹੇ ਆ ਕਿ ਤਾਂ ਕਿ ਪਾਣੀ ਦੀ ਮਾਰ ਦੁਬਾਰਾ ਸ਼ਹਿਰ ਨੂੰ ਨਾ ਪਏ, ਕਿਉਂਕਿ ਤਰਾਨਵੇਂ ਦੇ ਟਾਈਮ ਇੱਕ ਵਾਰੀ ਪਹਿਲਾਂ ਇਹ ਮਾਰ ਪੈ ਚੁੱਕੀ ਹੈ।
ਅਸੀਂ ਹਰ ਸਾਲ ਇਹ ਪਾਣੀ ਨੂੰ ਝੱਲਦੇ ਆ ਰਹੇ ਹਾਂ। ਔਰ ਦੂਜੀ ਗੱਲ, ਇਸ ਵਾਰ ਨਾ ਬੰਦਾ ਕਾਫੀ ਵੱਡਾ ਹੋ ਗਿਆ, ਜੰਬੋ ਬੈਗ ਲੱਗਣ ਨਾਲ ਨਾ ਚੌੜਾ ਹੋ ਗਿਆ ਹੈ ਬੰਦਾ। ਪਰ ਲੇਕਿਨ ਜਿਸ ਹਿਸਾਬ ਨਾਲ ਪਾਣੀ ਆਇਆ, ਉਹਨੇ ਮਤਲਬ ਸਾਰਾ ਹੀ ਇਹ ਸਾਡਾ ਇਲਾਕਾ ਹੀ ਪੂਰਾ ਡਰੇਨ ਬਣਾਤਾ ਉਸਨੇ।
ਕਿਉਂਕਿ ਉਹਨਾਂ ਉਹ ਤਾਂ ਆਪਣੇ ਦਫ਼ਤਰ ਬੈਠੇ ਹੈ, ਉਹਨਾਂ ਨੂੰ ਫਰਕ ਨਹੀਂ ਪੈਣਾ, ਫਰਕ ਪੈਣਾ ਇਹਨਾਂ ਪਰਿਵਾਰਾਂ ਨੂੰ ਜਾਂ ਰਾਜਪੁਰਾ ਸ਼ਹਿਰ ਨੂੰ ਫਰਕ ਪੈਣਾ, ਠੀਕ ਹੈ ਨਾ? ਇਹ ਲੀਡਰ ਤਾਂ ਪੰਜ ਸਾਲ ਬਾਅਦ ਆਣਗੇ, ਇੱਥੇ ਆ ਕੇ ਫੋਟੋ ਖਿਚਾ ਕੇ ਚਲੇ ਜਾਣਗੇ, ਦਸ ਕੱਟੇ ਤੁਹਾਨੂੰ ਦੇ ਜਾਣਗੇ, ਲੇਕਿਨ ਮਾਰ ਕੌਣ ਝੱਲੇਗਾ?
ਬਿਲਕੁਲ ਬਿਲਕੁਲ।
ਇਹ ਪਿੰਡ ਵਾਲੇ ਝੱਲਣਗੇ ਨਾ।
ਜੀਰੀਆਂ ਦੇ ਵਿੱਚ ਅੱਜ ਸਾਡੀਆਂ ਦੇ ਵਿੱਚ ਤਿੰਨ ਤਿੰਨ ਫੁੱਟ ਪਾਣੀ ਹੋ ਗਿਆ। ਦੇਖੋ, ਜੀਰੀਆਂ ਦਾ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਨੂੰ ਭਰੋਸਾ ਦਿੱਤਾ ਗਿਆ ਸੀ ਵੀ ਮੁਆਵਜ਼ਾ ਮਿਲੇਗਾ। ਮੈਂ ਸ਼ਬਦ ਨਹੀਂ ਬੋਲਣਾ ਚਾਹੁੰਦਾ, ਚਲੋ ਠੀਕ ਹੈ, ਕਿਸੇ ਵੀ ਸਰਕਾਰ ਦੇ ਬਾਰੇ। ਕਿਤੇ ਨਾ ਕਿਤੇ ਅਸੀਂ ਪ੍ਰਸ਼ਾਸਨ ਦੀ ਵੀ ਘਾਟ ਮੰਨਦੇ ਹਾਂ, ਕਿਉਂਕਿ ਇਹਨਾਂ ਨੂੰ ਉਸ ਟਾਈਮ ਚੇਤੇ ਆਉਂਦਾ ਜਦੋਂ ਪਾਣੀ ਆਉਂਦਾ, ਜਦੋਂ ਬਰਸਾਤਾਂ ਆਉਂਦੀਆਂ ਨੇ। ਅਗਰ ਉਸ ਤੋਂ ਪਹਿਲੇ ਇਹ ਕੰਮ ਕੀਤੇ ਹੋਣ ਤਾਂ ਕਿਤੇ ਨਾ ਕਿਤੇ ਮਤਲਬ ਕਿ ਇੰਨੀ ਨੌਬਤ ਨਹੀਂ ਸੀ ਆਉਣੀ, ਅਸੀਂ ਆਰਾਮ ਦੇ ਨਾਲ ਆਪਣੇ ਘਰਾਂ 'ਚ ਬੈਠ ਸਕਦੇ ਸੀ।
ਪ੍ਰਸ਼ਾਸਨ ਨੂੰ ਇਹ ਵੀ ਚਾਹੀਦਾ ਹੈ ਵੀ ਸਾਰੀ ਉਮਰ, ਹੁਣ ਸੱਤਰ ਸਾਲ ਹੋ ਗਏ ਸਾਨੂੰ, ਸਾਡੀਆਂ ਜ਼ਮੀਨਾਂ ਰੁੜ ਗਈਆਂ। ਜੇ ਅਸੀਂ ਕੋਈ ਫਸਲ ਲਾਉਂਦੇ ਸੀ ਸਾਡੀ ਤੇ ਮੇਰੇ ਕੋਲ ਵੀਡੀਓਜ਼ ਪਈਆਂ, ਸਾਰੀ ਫਸਲ ਸਾਡੀ ਮਰ ਜਾਂਦੀ ਸੀਗੀ।
ਸੋ ਮੈਂ ਹਾਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ Action Punjab web news channel. ਇਸ ਵੇਲੇ ਅਸੀਂ ਪੱਚੀ ਦਰਿਆ ਦੇ ਨੇੜੇ ਜਿਹੜਾ ਖਰਾਜਪੁਰ ਪਿੰਡ ਹੈ ਉੱਥੇ ਖੜੇ ਹਾਂ ਤੇ ਪਾਣੀ ਦਾ ਲੈਵਲ ਜਿਸ ਤਰੀਕੇ ਦੇ ਨਾਲ ਪਿੰਡ ਦੇ ਤੁਸੀਂ ਲੋਕ ਦੇਖ ਰਹੇ ਹੋ ਸਾਰੇ, ਇਹਨਾਂ ਨੂੰ ਕੋਈ ਤਨਖਾਹਾਂ ਨਹੀਂ ਮਿਲ ਰਹੀਆਂ। ਇਹ ਆਪਣੇ ਪਰਿਵਾਰਾਂ ਦੇ ਲਈ, ਤੁਹਾਡੇ ਪਰਿਵਾਰਾਂ ਦੇ ਲਈ, ਕਿਉਂਕਿ ਰਾਜਪੁਰਾ ਤੋਂ ਵੀ ਬਹੁਤ ਫੋਨ ਆ ਰਹੇ ਹੈ ਕਿ ਸਥਿਤੀ ਕਿਆ ਹੈ, ਸਥਿਤੀ ਕਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪਿੰਡ ਦੇ ਜਿੰਨੇ ਵੀ ਨੌਜਵਾਨ ਹੈ, ਸਾਰੇ ਬਜ਼ੁਰਗ ਹੈ, ਸਾਰੇ ਇੱਥੇ ਖੜੇ ਹੈ। ਇਹ ਸਿਰਫ ਇਸੇ ਚੀਜ਼ ਤੇ ਪਹਿਰਾ ਦੇ ਰਹੇ ਹੈ ਕਿ ਤਾਂ ਕਿ ਪਾਣੀ ਦੀ ਮਾਰ ਦੁਬਾਰਾ ਸ਼ਹਿਰ ਨੂੰ ਨਾ ਪਏ, ਕਿਉਂਕਿ ਤਰਾਨਵੇਂ ਦੇ ਟਾਈਮ ਇੱਕ ਵਾਰੀ ਪਹਿਲਾਂ ਇਹ ਮਾਰ ਪੈ ਚੁੱਕੀ ਹੈ। ਤੇ ਮੈਂ ਹੋਰ ਵੀ ਕਈ ਚੀਜ਼ਾਂ ਗੱਲਾਂ ਕਰਾਂਗਾ, ਪ੍ਰਸ਼ਾਸਨ ਦੀ ਵੀ ਗੱਲ ਕਰਾਂਗਾ, ਕਿਉਂਕਿ ਜੋ ਚੀਜ਼ ਮੈਨੂੰ ਦਿਖ ਰਹੀ ਹੈ ਜਾਂ ਮੈਨੂੰ ਆਫ the record ਇੱਥੇ ਦੱਸੀ ਗਈ ਹੈ, ਇੱਥੇ ਜਿਹੜਾ ਦਰਖਤ ਹੈ, ਦਰਖਤ ਟੁੱਟੇ ਪਏ ਹੈ ਇੱਥੇ, ਜਿਹਦੇ ਕਰਕੇ ਪਾਣੀ ਘੁੰਮ ਕੇ ਆ ਰਿਹਾ। ਤੇ ਇੱਥੇ ਵੀ ਦਰਖਤ ਜਿਹੜੇ ਟੁੱਟੇ ਪਏ ਆ, ਜਿਹੜਾ ਪ੍ਰਸ਼ਾਸਨ ਨੂੰ ਪਹਿਲਾਂ ਦੇਖਣਾ ਚਾਹੀਦਾ ਸੀ। ਜਦ ਪ੍ਰਸ਼ਾਸਨ ਨੂੰ ਪਤਾ ਹੈ ਕਿ ਹਰ ਵਾਰ ਇਹੀ ਹਾਲ ਹੁੰਦਾ ਹੈ, ਹਰ ਵਾਰ ਇਹੀ ਸਾਰਾ ਕੁਝ ਹੁੰਦਾ ਹੈ, ਤਾਂ ਇਹ ਮਾਰ ਜਿਹੜੇ ਪਿੰਡ ਦੇ ਲੋਕ ਹੈ ਉਹ ਕਿਉਂ ਝੱਲਣ? ਕਿ ਪ੍ਰਸ਼ਾਸਨ ਹੁਣ ਪਿੱਛੇ ਵੀ ਜਿਹੜੀ ਜੇਸੀਬੀ ਲਾ ਕੇ ਰਸਤੇ ਸਫਾਈ ਕਰਾਈ ਜਾ ਰਹੀ ਹੈ, ਉਹ ਪਹਿਲਾਂ ਕਿਉਂ ਨਹੀਂ ਕਰਾਏ ਗਏ? ਇਹ ਜਦ ਖਤਰੇ ਖਤਰੇ ਦੇ ਨਿਸ਼ਾਨ ਤੋਂ ਉੱਪਰ ਜਦ ਪਾਣੀ ਆ ਜਾਂਦਾ ਤਦ ਹੀ ਕਿਉਂ ਪ੍ਰਸ਼ਾਸਨ ਜਾਗਦਾ? ਇੱਥੇ ਸਾਡੇ ਨਾਲ ਪਿੰਡ ਦੇ ਲੋਕ ਹੈ, ਸਰਪੰਚ ਸਾਹਿਬ ਹੈ, ਸਰਪੰਚ ਸਾਹਿਬ ਨੂੰ ਅਸੀਂ ਪੁੱਛਦੇ ਹਾਂ। ਕਿਆ ਨਾਮ ਹੈ ਸਰਪੰਚ ਸਾਹਿਬ?
ਮੇਰਾ ਨਾਮ ਕਮਲਜੀਤ ਸਿੰਘ ਹੈ ਜੀ।
ਹਾਂਜੀ, ਕਿਆ ਕਹਿਣਾ ਚਾਹੋਗੇ? ਇਸ ਟਾਈਮ ਸਾਰਾ ਸ਼ਹਿਰ ਤੁਹਾਨੂੰ ਦੇਖ ਰਿਹਾ, ਸਾਰੇ ਪਿੰਡ ਵਾਲੇ ਤੁਹਾਨੂੰ ਦੇਖ ਰਹੇ, ਕਿਉਂਕਿ ਇੱਧਰੋਂ ਹੀ ਪਾਣੀ ਉੱਥੇ ਜਾਣਾ ਹੈ।
ਨਹੀਂ, ਮੈਂ ਤਾਂ ਇਹ ਕਹਾਂਗਾ ਵੀ ਸ਼ਹਿਰ ਨੂੰ ਘਬਰਾਉਣ ਦੀ ਅਜੇ ਲੋੜ ਨਹੀਂ ਹੈ। ਇਹ ਜਿਹੜਾ ਪਾਣੀ ਹੈ, ਇਹ ਅਸੀਂ ਹਰ ਸਾਲ ਦੇਖਦੇ ਆ ਰਹੇ ਹਾਂ। ਹਜੇ ਜਿਹੜਾ ਅਸੀਂ ਕਹੀਏ ਨਾ ਵੀ ਬਹੁਤ ਖਤਰਨਾਕ ਲੈਵਲ ਤੱਕ ਪਾਣੀ ਨਹੀਂ, ਠੀਕ ਹੈ, ਹੈ ਖਤਰਨਾਕ ਸਿਚੁਏਸ਼ਨ ਹੈ, ਲੇਕਿਨ ਬਹੁਤ ਖਤਰਨਾਕ ਲੈਵਲ 'ਚ ਨਹੀਂ ਹੈ। ਅਸੀਂ ਹਰ ਸਾਲ ਇਹ ਪਾਣੀ ਨੂੰ ਝੱਲਦੇ ਆ ਰਹੇ ਹਾਂ। ਔਰ ਦੂਜੀ ਗੱਲ, ਇਸ ਵਾਰ ਨਾ ਬੰਦਾ ਕਾਫੀ ਵੱਡਾ ਹੋ ਗਿਆ, ਜੰਬੋ ਬੈਗ ਲੱਗਣ ਨਾਲ ਨਾ ਚੌੜਾ ਹੋ ਗਿਆ ਬੰਦਾ। ਤਾਂ ਹੁਣ ਹੁਣ ਕੀ ਹੈ ਕਿ ਥੋੜ੍ਹਾ ਜਿਹਾ ਸਾਨੂੰ ਥੋੜ੍ਹੀ ਜਿਹੀ ਇੰਨੀ ਪੋਜੀਸ਼ਨ ਅਜੇ ਖਤਰਨਾਕ ਨਹੀਂ ਲੱਗ ਰਹੀ। ਹਾਂ, ਜੇ ਕੋਈ ਬਾਕੀ ਤੋਂ ਕੁਦਰਤ ਦੇ ਰੰਗ ਹੈ, ਜੇ ਕੁਛ ਇਹੋ ਜਿਹੀ ਪੋਜੀਸ਼ਨ ਆਈ ਤਾਂ ਫਿਰ ਉਸ ਦੇ ਵਾਸਤੇ ਅਸੀਂ ਵੈਸੇ ਕੁਝ ਤਿਆਰੀਆਂ ਵੀ ਕੀਤੀਆਂ ਹੋਈਆਂ ਨੇ। ਬਾਕੀ ਜੋ ਕੁਦਰਤ ਦੇ ਰੰਗ ਹੈ, ਉਹ ਉਸੇ ਤਰ੍ਹਾਂ ਹੀ ਹੋਏਗਾ।
ਉਹ ਤਾਂ ਅਸੀਂ ਤੁਹਾਡੀ ਹਾਲਾਤ ਵੀ ਦੇਖ ਰਹੇ ਹਾਂ, ਜਿਸ ਤਰੀਕੇ ਦੇ ਨਾਲ ਕੱਪੜੇ ਤੁਹਾਡੇ ਗੰਦੇ ਹੋਏ ਹੋਏ ਆ, ਸਾਰੇ ਨੌਜਵਾਨ ਵੀ ਇੱਥੇ ਲੱਗੇ ਹੋਏ ਆ। ਇਹ ਸਾਰੇ ਸ਼ਹਿਰ ਵਾਸੀਆਂ ਵਾਸਤੇ ਹੀ ਲੱਗੇ ਹੋਏ ਆ, ਪਿੰਡ ਵਾਸੀਆਂ ਵਾਸਤੇ ਹੀ ਲੱਗੇ ਹੋਏ ਆ ਨਾ। ਤੁਹਾਨੂੰ ਕੋਈ ਤਨਖਾਹਾਂ ਤਾਂ ਮਿਲ ਨਹੀਂ ਰਹੀਆਂ ਇਹ ਕੰਮ ਕਰਨ ਦੇ ਲਈ। ਤੇ ਮੈਨੂੰ ਤੁਸੀਂ ਥੋੜਾ ਜਿਹਾ ਦੱਸੋਗੇ ਕਿ ਇਹ ਕਿਸ ਸਾਈਡ ਤੋਂ ਘੁੰਮ ਕੇ ਇਹ ਆ ਰਿਹਾ, ਕਿਆ ਇਹਦੀ ਪੋਜੀਸ਼ਨ ਕਿਆ ਹੈ ਜਾਂ ਇਹੋ ਜਿਹਾ ਹੀ ਹੈ ਇਹ?
ਦੇਖੋ, ਵੈਸੇ ਤਾਂ ਇਹ ਸੱਪ ਵਾਂਗੂ ਵਾਲ ਖਾਂਦੇ ਆਉਂਦੀ ਹੈ, ਪਰ ਲੇਕਿਨ ਪਿੱਛੋਂ ਪਾਣੀ ਇੰਨਾ ਜ਼ਿਆਦਾ ਹੈ ਕਿ ਇਹਨੇ ਜਿਹੜੇ ਲੋਕਾਂ ਦੇ ਦੋ ਅੱਗੇ ਨਾ ਕੁਛ ਥੋੜ੍ਹੀ ਮਿੱਟੀਆਂ ਮੁੱਟੀ ਪੱਟੀ ਹੋਈ ਹੈ, ਉਹ ਕੰਢੇ ਤੋੜ ਕੇ ਇਹਨੇ ਸਿੱਧਾ ਰਾਹ ਆਪਣਾ ਪਲੇਨ ਸਿੱਧਾ ਬਣਾ ਲਿਆ, ਰਸਤਾ ਨੇ ਸਿੱਧਾ ਬਣਾ ਲਿਆ। ਜਿਵੇਂ ਆਪਾਂ ਉੱਥੇ ਦੇਖਿਆ ਸੀਗਾ, ਉਹ ਉੱਤਰਾਖੰਡ ਵਿੱਚ ਆਈ ਸੋ ਦੇਖਿਆ ਸੀ ਉਹਨੂੰ, ਜਿਵੇਂ ਇੱਕ ਟੇਢਾ ਸੀਗਾ ਤਾਂ ਉਹਨੇ ਸਿੱਧਾ ਲੈ ਗਿਆ ਰੁੜ ਕੇ, ਇਸ ਤਰ੍ਹਾਂ ਸਿੱਧਾ ਆ ਰਿਹਾ। ਇਹ ਟੱਕਰ ਲੱਗ ਰਹੀ ਹੈ। ਵੈਸੇ ਘੁੰਮ ਕੇ ਆਉਂਦੀ, ਉਹ ਦਿਖ ਨਹੀਂ ਰਹੀ ਵਿੱਚੋਂ ਜਦੋਂ ਆਉਂਦੀ, ਪਰ ਇਹ ਬੜੇ ਛੋਟੀ ਜਿਹੀ ਹੁੰਦੀ ਸੀ, ਪਰ ਲੇਕਿਨ ਜਿਸ ਹਿਸਾਬ ਨਾਲ ਪਾਣੀ ਆਇਆ, ਉਹਨੇ ਮਤਲਬ ਸਾਰਾ ਹੀ ਇਹ ਸਾਡਾ ਇਲਾਕਾ ਹੀ ਪੂਰਾ ਡਰੇਨ ਬਣਾਤਾ ਉਸਨੇ। ਤਾਂ ਇਹ ਇਹ ਜਿਹੜਾ ਮਤਲਬ ਪਾਣੀ ਜਿਹੜਾ ਉਹ ਬਹੁਤ ਜ਼ਿਆਦਾ ਆ ਰਿਹਾ ਪਿੱਛੋਂ, ਜਿਸ ਕਰਕੇ ਸਾਰਾ ਹੀ ਡਰੇਨ ਬਣ ਗਿਆ। ਜਦ ਕਿ ਡਰੇਨ ਬਹੁਤ ਛੋਟੀ ਜਿਹੀ ਹੁੰਦੀ ਸੀ, ਉਹ ਤਾਂ ਇੱਕ ਮਤਲਬ ਚੰਡੀਗੜ੍ਹ ਦੇ ਪਾਣੀ ਨੂੰ ਸੰਭਾਲਣ ਵਾਸਤੇ ਡਰੇਨ ਹੁੰਦੀ ਹੁੰਦੀ ਸੀ, ਆਹ ਪਾਣੀ ਇੰਨਾ ਪਾਣੀ ਨਹੀਂ ਸੀ ਹੁੰਦਾ ਹੁੰਦਾ। ਲੇਕਿਨ ਹੁਣ ਪਿਛਲੇ ਦਸ ਪੰਦਰਾਂ ਵੀਹ ਸਾਲਾਂ ਤੋਂ ਜ਼ਿਆਦਾ ਹੀ, ਮੈਂ ਕਹਿੰਦਾ ਤੀਹ ਕੁ ਸਾਲ, ਨਾਈਨਟੀ ਥ੍ਰੀ 'ਚ ਵੀ ਇੱਕ ਹੜ੍ਹ ਆਇਆ ਸੀਗਾ, ਜਿਸ ਕਰਕੇ ਸਾਡਾ ਬੰਨ ਟੁੱਟਾ ਸੀਗਾ। ਤਾਂ ਉਹ ਤੋਂ ਬਾਅਦ ਆਹ ਚੀਜ਼ਾਂ ਹੋਣ ਲੱਗੀਆਂ ਆ।
ਸਰਪੰਚ ਸਾਹਿਬ, ਸੁਣਨ ਨੂੰ ਆਇਆ ਕਿ ਉਸ ਸਾਈਡ ਤੇ ਕੁਝ ਦਰਖਤ ਜਿਹੜੇ ਹੈ ਉਹ ਟੁੱਟੇ ਹੋਏ ਹੈ, ਜਿਸ ਕਰਕੇ ਪਾਣੀ ਸਹੀ ਤਰੀਕੇ ਨਾਲ ਜਾ ਨਹੀਂ ਰਿਹਾ, ਤੇ ਇੱਥੇ ਵੀ ਉਹ ਦਰਖਤ ਟੁੱਟੇ ਹੋਏ ਹੈ। ਤੁਹਾਨੂੰ ਲੱਗਦਾ ਨਹੀਂ ਕਿ ਵੀ ਪ੍ਰਸ਼ਾਸਨ ਨੂੰ ਚਾਹੀਦਾ ਸੀਗਾ ਕਿ ਹਰ ਵਾਰ ਇਹ ਬਾਅਦ 'ਚ ਹੁਣ ਆ ਕੇ ਇੱਥੇ ਜੀ ਕੱਟੇ ਸੁਟਵਾਏ ਜਾ ਰਹੇ ਹੈ, ਹੁਣ ਮਤਲਬ ਇਹ ਕੰਮ ਕਰਾਇਆ ਜਾ ਰਿਹਾ, ਕਿ ਇਹਦੀ ਸਫਾਈ ਹੋਣੀ ਨਹੀਂ ਬਣਦੀ ਸੀ ਕਿ ਪਹਿਲਾਂ?
ਮੈਂ ਡਰੇਨ ਡਿਪਾਰਟਮੈਂਟ ਨਾਲ ਜਿਹੜੇ ਦਰਖਤ ਸੁੱਟੇ ਗਏ ਸੀਗੇ ਉਹਨਾਂ ਦੀ ਗੱਲ ਕੀਤੀ ਸੀਗੀ। ਮੈਂ ਜੀ ਜਿਹੜੇ ਦਰਖਤ ਵੀ ਸੁੱਟੇ ਗਏ ਹੈ, ਇਹ ਸਾਨੂੰ ਚੁੱਕਣ ਦੀ ਪਰਮਿਸ਼ਨ ਦਿਓ ਔਰ ਸਾਨੂੰ ਇਹਨੂੰ ਹੋਰ ਜ਼ਿਆਦਾ ਗਹਿਰਾ ਕਰਨ ਦੀ ਪਰਮਿਸ਼ਨ ਦਿਓ। ਤਾਂ ਡਰੇਨ ਡਿਪਾਰਟਮੈਂਟ ਦੇ ਜੇਈ ਵੱਲੋਂ ਮੈਨੂੰ ਇਹ ਗੱਲ ਕਹੀ ਗਈ ਕਿ ਜਿਹੜੇ ਦਰਖਤ ਟੁੱਟ ਵਿੱਚ ਸੁੱਟੇ ਹੋਏ ਨੇ, ਉਸ ਨਾਲ ਕੀ ਹੁੰਦਾ, ਪਾਣੀ ਦਾ ਨਾ ਫਲਾਅ ਹੋ ਜਾਂਦਾ, ਵੀ ਉਹ ਪਾਣੀ ਜ਼ਮੀਨਾਂ ਵੱਲ ਨੂੰ ਚਲਾ ਜਾਂਦਾ, ਬਜਾਏ ਕਿ ਇਹਦੇ ਦੀ ਟੱਕਰ ਮਾਰਨ ਦੀ ਪਾਣੀ ਦਾ ਫਲਾਅ ਹੋ ਜਾਂਦਾ, ਜਿਸ ਨਾਲ ਕਿ ਇਹਦੇ ਟੱਕਰ ਘੱਟ ਵੱਜਦੀ ਹੈ, ਬੰਨ ਨੂੰ ਖਤਰਾ ਘੱਟ ਹੋਏਗਾ। ਵੀ ਅਸੀਂ ਇਸ ਲਈ ਤੁਹਾਡੇ ਵਿੱਚੋਂ ਉਹ ਜਿਹੜੇ ਦਰਖਤ ਤੁਸੀਂ ਸੁੱਟੇ ਹੋਏ ਨੇ, ਅਸੀਂ ਤੁਹਾਨੂੰ ਚੱਕਣ ਨਹੀਂ ਦਿੰਦੇ ਪਏ। ਉਹ ਉਹਨਾਂ ਦਾ ਇਹ ਜਵਾਬ ਸੀਗਾ ਮੈਨੂੰ। ਤਾਂ ਕੁਛ ਹੱਦ ਤੱਕ ਮੈਨੂੰ ਵੀ ਉਹਦਾ ਲੌਜਿਕ ਹਲਕਾ ਜਿਹਾ ਠੀਕ ਲੱਗਾ ਵੀ ਹਾਂ ਵੀ ਚਲੋ ਜੇ ਵੀ ਦਰਖਤ ਦਾ ਪਾਣੀ ਖਹਿੰਦਾ ਤਾਂ ਪਾਣੀ ਪਰਾਂ ਨੂੰ ਲੰਘ ਜਾਂਦਾ, ਚਲੋ ਸਿੱਧਾ ਸਾਡੇ ਬੰਨ ਨੂੰ ਉਹ ਨਹੀਂ ਆਉਂਦਾ। ਫਿਰ ਮੈਂ ਉਹਨਾਂ ਨੂੰ ਜ਼ਿਆਦਾ ਸਵਾਲ ਫਿਰ ਇਸ ਬਾਰੇ ਨਹੀਂ ਕੀਤੇ।
ਅੱਜ ਦੀ ਪੋਜੀਸ਼ਨ ਦੇਖ ਕੇ ਤੁਹਾਨੂੰ ਲੱਗਦਾ ਕਿ ਵੀ ਉਹ ਸਥਿਤੀ ਠੀਕ ਸੀਗੀ, ਸਫਾਈ ਨਹੀਂ ਹੋਈ ਤਾਂ ਚਲੋ ਠੀਕ ਹੈ? ਤੁਹਾਨੂੰ ਲੱਗ ਰਿਹਾ ਕਿ ਉਹਨਾਂ ਦੀ ਗੱਲ ਸਹੀ ਸੀਗੀ? ਕਿਉਂਕਿ ਉਹਨਾਂ ਉਹ ਤਾਂ ਆਪਣੇ ਦਫ਼ਤਰ ਬੈਠੇ ਹੈ, ਉਹਨਾਂ ਨੂੰ ਫਰਕ ਨਹੀਂ ਪੈਣਾ, ਫਰਕ ਪੈਣਾ ਇਹਨਾਂ ਪਰਿਵਾਰਾਂ ਨੂੰ ਜਾਂ ਰਾਜਪੁਰਾ ਸ਼ਹਿਰ ਨੂੰ ਫਰਕ ਪੈਣਾ।
ਕਿਆ ਤੁਸੀਂ ਸਰਪੰਚ ਹੋ, ਤੁਹਾਡੀ ਡਿਊਟੀ ਨਹੀਂ ਬਣਦੀ ਸੀਗੀ ਕਿ ਹਾਂ ਤੁਸੀਂ ਤਾਂ ਹਰ ਵਾਰ ਦੇਖਦੇ ਹੋ ਨਾ ਇਹ ਚੀਜ਼, ਠੀਕ ਹੈ ਨਾ? ਇਹ ਲੀਡਰ ਤਾਂ ਪੰਜ ਸਾਲ ਬਾਅਦ ਆਣਗੇ, ਇੱਥੇ ਆ ਕੇ ਫੋਟੋ ਖਿਚਾ ਕੇ ਚਲੇ ਜਾਣਗੇ, ਦਸ ਕੱਟੇ ਤੁਹਾਨੂੰ ਦੇ ਜਾਣਗੇ, ਲੇਕਿਨ ਮਾਰ ਕੌਣ ਝੱਲੇਗਾ?
ਬਿਲਕੁਲ ਬਿਲਕੁਲ
ਇਹ ਪਿੰਡ ਵਾਲੇ ਝੱਲਣਗੇ ਨਾ।
ਬਿਲਕੁਲ ਜੀ, ਇਹਦੇ ਵਿੱਚ ਤਾਂ ਜਿਹੜੀ ਇਹਦੀ ਜਿਹੜੀ ਪਾਣੀ ਹੈ, ਪਾਣੀ ਦੇ ਵਿੱਚ ਤਾਂ ਅੱਗੇ ਤਾਂ ਅਸੀਂ ਖੜ੍ਹਨਾ, ਇਹਦੇ ਵਿੱਚ ਹੁਣ ਜੋ ਵੀ ਹੈ ਇਹ ਇਹ ਜਿਹੜੀ ਪ੍ਰੋਬਲਮ ਹੈ, ਇਹ ਪ੍ਰੋਬਲਮ ਦਾ ਫੇਸ ਤਾਂ ਅਸੀਂ ਕਰਨੀ ਹੈ, ਕਿਉਂਕਿ ਉਹਨਾਂ ਕੋਲ ਹੋਰ ਕਈ ਪ੍ਰੋਬਲਮਾਂ ਨੇ, ਉਹਨਾਂ ਨੇ ਕੀ ਕਰਨਾ, ਹੋਰ ਤਾਂ ਕੁਝ ਕਰ ਨਹੀਂ ਸਕਦੇ, ਇਹ ਦੇਖਣਾ ਤਾਂ ਅਸੀਂ ਹੈ। ਤਾਂ ਬਾਕੀ ਹੋਰ ਹੁਣ ਉਹਨਾਂ ਨੂੰ ਕਾਫੀ ਹਦਾਇਤਾਂ ਪਤਾ ਲੱਗ ਗਈਆਂ ਨੇ, ਤਾਂ ਅਗਲੀ ਵਾਰ ਤਾਂ ਉਹਨਾਂ ਨੂੰ ਮੈਂ ਕਹਿ ਤਾ, ਉਹ ਕਹਿੰਦੇ ਤੁਸੀਂ ਅਗਲੀ ਵਾਰ ਤੁਹਾਨੂੰ ਮਿੱਟੀ ਮੁੱਟੀ ਵਿੱਚੋਂ ਚੱਕਣ ਦਾਂਗੇ, ਇਹਨੂੰ ਗਹਿਰੀ ਕਰਾਂਗੇ, ਵੀ ਸਾਰਾ ਕੁਝ ਕਰਾਂਗੇ ਹੁਣ। ਪਰ ਫਿਲਹਾਲ ਦੀ ਘੜੀ ਤਾਂ ਇਹ ਕੁਛ ਹੈ, ਅਜੇ ਤਾਂ ਕੁਛ ਵੀ ਨਹੀਂ ਕਰ ਸਕਦੇ।
ਹੁਣ ਜਦ ਅਸੀਂ ਤੁਹਾਡੇ ਪਿੰਡ ਆ ਰਹੇ ਸੀਗੇ, ਉੱਥੇ ਜੇਸੀਬੀ ਲਾ ਕੇ ਉੱਥੇ ਬੁੱਟੀ ਪੱਟੀ ਜਾ ਰਹੀ ਹੈ, ਕਿਆ ਇਹ ਕੰਮ ਪਹਿਲਾਂ ਨਹੀਂ ਹੋਣੇ ਚਾਹੀਦੇ ਸੀ?
ਹਾਂ, ਨਹੀਂ ਉਹ ਤਾਂ ਚਲੋ ਉਹ ਉਹਦਾ ਉਹਦਾ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਤਾਂ ਲਿਆ ਆਪਾਂ ਲਿਆਂਦੀ ਗਈ ਸੀ ਇੱਧਰ ਨਵੇਂ ਬੰਨ ਇੱਕ ਬਣਿਆ ਹੋਇਆ ਉਹਦੀ ਸਫਾਈ ਵਾਸਤੇ। ਉਹ ਅੱਗੋਂ ਬੰਨ ਇੰਨਾ ਕੁ ਕੱਚਾ ਸੀਗਾ, ਅਸੀਂ ਜੇਸੀਬੀ ਤੋੜ ਤੱਕ ਜਾ ਨਹੀਂ ਸਕੀ। ਉਹ ਫਿਰ ਅਸੀਂ ਪਰਲੇ ਪਾਸੇ ਟੱਪ ਕੇ ਦੇਖ ਕੇ ਆਏ ਵੀ ਉੱਧਰ ਪਾਣੀ ਕਿੰਨਾ ਕੁ ਜਾ ਰਿਹਾ, ਉਹ ਉਸ ਵਾਸਤੇ ਲਿਆਂਦੀ ਗਈ ਸੀ। ਪੂਰਾ ਪਿੰਡ ਆ, ਵੀਹ ਪੱਚੀ ਮੁੰਡੇ ਅਸੀਂ ਗਏ ਹਾਂ ਟੱਪ ਕੇ, ਰੇਲਵੇ ਲਾਈਨ ਕ੍ਰੋਸ ਕੀਤੀ ਬੜੀ ਔਖੀ ਜੀ, ਵੀ ਦੇਖਿਆ ਵੀ ਉੱਧਰ ਨੂੰ ਪਾਣੀ ਕਿੰਨਾ ਕੁ ਜਾ ਰਿਹਾ, ਤਾਂ ਜੋ ਅਸੀਂ ਉੱਧਰ ਥੈਲੇ ਰੱਖ ਕੇ ਆਈਏ ਅਤੇ ਸਾਰਾ ਕੁਝ ਕਰੀਏ। ਚਲੋ ਹੈ ਤਾਂ ਹੁਣ ਇਹ ਪ੍ਰਸ਼ਾਸਨਿਕ ਕੰਮ ਹੈ, ਪਰ ਹੁਣ ਗੱਲ ਇਹ ਹੈ ਕਿ ਫਿਲਹਾਲ ਦੀ ਘੜੀ ਤਾਂ ਇਹ ਸਾਨੂੰ ਆਪ ਸੰਭਾਲਣਾ ਪੈਣਾ। ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਕਹਾਂਗੇ ਵੀ ਪ੍ਰਸ਼ਾਸਨ ਵੀ ਜੇ ਆਹ ਚੀਜ਼ਾਂ ਤੁਹਾਡੀਆਂ ਕਮੀਆਂ ਨੇ ਭਾਈ, ਅੱਗੋਂ ਤੋਂ ਆਪਣੀਆਂ ਕਮੀਆਂ ਜਿਹੜੀਆਂ ਨੇ ਉਹ ਸੰਭਾਲ ਕੇ ਰੱਖੋ ਜਾਂ ਦੂਰ ਕਰੋ। ਫਿਲਹਾਲ ਦੀ ਘੜੀ ਤਾਂ ਅਸੀਂ ਆਪ ਹੀ ਕਰ ਰਹੇ ਹਾਂ ਸਾਰਾ ਕੁਝ।
ਰੱਬ ਨਾ ਕਰੇ ਕੋਈ ਇਹੋ ਜਿਹੀ ਸਥਿਤੀ ਪੈਦਾ ਹੋਈ ਕਿ ਵੀ ਆਪਾਂ ਉਸ ਉਸ ਬਾਰੇ ਗੱਲ ਕਰੀਏ, ਪਰ ਪੂਰੇ ਪੰਜਾਬ 'ਚ ਇਹੋ ਜਿਹੇ ਹਾਲਾਤ ਪੈਦਾ ਹੋਏ ਹੋਏ ਹੈ। ਜੇ ਕੱਲ੍ਹ ਨੂੰ ਪਾਣੀ ਦਾ ਬਹਾਵ ਵੱਧਦਾ ਹੈ, ਕਿਉਂਕਿ ਪਿੰਡ ਨੀਵਾਂ ਹੈ ਤੇ ਪਾਣੀ ਦਾ ਬਹਾਵ ਜ਼ਿਆਦਾ ਹੈ, ਤੁਹਾਡੀ ਕਿਆ ਇੱਥੇ ਉਹ ਹੈ?
ਦੇਖੋ ਜੀ, ਜਿਹੜਾ ਤੇਈ ਦੋ ਹਜ਼ਾਰ ਤੇਈ 'ਚ ਪਾਣੀ ਸੀ ਨਾ, ਉਹ ਪਾਣੀ ਇਸ ਤੋਂ ਜ਼ਿਆਦਾ ਸੀਗਾ, ਦੋ ਤਿੰਨ ਫੁੱਟ ਜ਼ਿਆਦਾ ਸੀਗਾ ਪਾਣੀ। ਤਾਂ ਪਾਣੀ ਕੀ ਹੁੰਦਾ ਵੀ ਜੇ ਪਾਣੀ ਥੋੜ੍ਹਾ ਵੱਧ ਹੈ ਨਾ, ਤਾਂ ਉਹ ਪਾਣੀ ਸਾਡਾ ਫੈਲ ਜਾਂਦਾ, ਇਸ ਸਾਈਡ ਨੂੰ ਫੈਲ ਜਾਏਗਾ, ਆਹ ਸਾਰੇ ਖੇਤ ਡੁੱਬ ਜਾਣਗੇ ਜੇ ਤੁਹਾਨੂੰ ਦੇਖੇਗਾ ਤਾਂ ਉਹ ਸਾਡਾ ਇੱਧਰ ਨੂੰ ਜ਼ਿਆਦਾ ਫੈਲ ਜਾਂਦਾ ਬਜਾਏ ਕਿ ਇੱਧਰ ਨੂੰ ਆਉਣ ਦੀ। ਹਾਂ, ਟੱਕਰ ਤੈਨੂੰ ਲੱਗ ਰਹੀ ਹੈ, ਨੋ ਡਾਊਟ ਵੀ ਇਹਦੇ ਦਾ ਖਤਰਾ ਤਾਂ ਹੈ ਰਹਿੰਦਾ, ਪਰ ਜਿਹੜਾ ਪਾਣੀ ਹੋਰ ਜੇ ਆ ਆ ਜਾਂਦਾ ਤਾਂ ਉਹ ਫੈਲਾਓ ਇੱਧਰ ਨੂੰ ਜ਼ਿਆਦਾ ਹੋ ਜਾਂਦਾ। ਤਾਂ ਇਹ ਹੈ ਵੀ ਅਸੀਂ ਹਰ ਵਾਰ ਮਤਲਬ ਬਚ ਜਿਹੜਾ ਬਾਲ ਬਾਲ ਬਚ ਜਾਂਦੇ ਹਾਂ, ਵੀ ਸਾਨੂੰ ਹਰ ਵਾਰ ਹੋ ਜਾਂਦਾ।
ਕਿਉਂਕਿ ਕਿਉਂਕਿ ਲਗਾਤਾਰ ਖਬਰਾਂ ਚੱਲ ਰਹੀਆਂ ਕਿ ਉੱਪਰੋਂ ਪਾਣੀ ਛੱਡਿਆ ਜਾ ਰਿਹਾ, ਲਗਾਤਾਰ ਛੱਡਿਆ ਜਾ ਰਿਹਾ, ਫਿਰ ਕਿਆ ਸਥਿਤੀ ਹੋਏਗੀ?
ਬਿਲਕੁਲ, ਬਸ ਡਰ ਡਰ ਇਸੇ ਗੱਲ ਦਾ ਵੀ ਲਗਾਤਾਰ ਪਾਣੀ ਕਿਤੇ ਇੰਨਾ ਨਾ ਛੱਡਿਆ ਜਾਵੇ, ਕਿਉਂਕਿ ਤੇਈ ਦਾ ਪਾਣੀ ਜੇ ਮਤਲਬ ਇੱਕ ਦਿਨ ਹੋਰ ਠਹਿਰ ਜਾਂਦਾ, ਦੋ ਹਜ਼ਾਰ ਤੇਈ ਦਾ ਪਾਣੀ ਅਸੀਂ ਉੱਥੇ ਬੜੀ ਮਿਹਨਤ ਕਰਕੇ ਜਿਹੜੇ ਦੁਬਾਰੇ ਕੱਟੇ ਲਾਏ, ਤਾਂ ਜਿੱਥੇ ਜਿੱਥੇ ਘੋਰ ਪੈ ਰਹੀ ਸੀਗੀ, ਖੱਡ ਪੈ ਰਹੀ ਸੀ। ਪਰ ਗੱਲ ਇਹ ਹੈ ਕਿ ਜੇ ਉਸ ਸਥਿਤੀ ਵਿੱਚ ਇੱਕ ਦਿਨ ਹੋਰ ਠਹਿਰ ਜਾਂਦਾ ਫਿਰ ਸਾਨੂੰ ਖਤਰਾ ਹੋ ਗਿਆ ਸੀਗਾ ਤੇਈ 'ਚ। ਪਰ ਹੁਣ ਇਹ ਹੈ ਵੀ ਜੇ ਪਾਣੀ ਉਸ ਤੋਂ ਜ਼ਿਆਦਾ ਛੱਡਿਆ ਜਾਂਦਾ ਫਿਰ ਤਾਂ ਖਤਰੇ ਵਾਲੀ ਗੱਲ ਤਾਂ ਹੈਗੀ ਹੈ, ਪਰ ਫਿਰ ਜਿੱਥੇ ਤੱਕ ਹੋ ਸਕੇ ਪ੍ਰਸ਼ਾਸਨ ਨੂੰ ਦੱਸਾਂਗੇ, ਅੱਗੋਂ ਪ੍ਰਸ਼ਾਸਨ ਦੀ ਜਿਵੇਂ ਜੋ ਵੀ ਕਾਰਵਾਈ ਕਰੇਗਾ।
ਪ੍ਰਸ਼ਾਸਨ ਨੇ ਤਾਂ ਪਹਿਲਾਂ ਹੀ ਨਹੀਂ ਸੁਣੀ ਤੁਹਾਡੀ।
ਚਲੋ ਹੁਣ ਜੋ ਹੈ ਸੋ ਹੈਗਾ। ਵੈਸੇ ਮੈਡਮ ਨੂੰ ਮੈਂ ਕਹਿ ਤਾ ਕੱਟੇ ਕਹਿੰਦੇ ਉਹ ਲੱਗ ਜਾਣਗੇ ਹੁਣ ਤੁਹਾਡੇ ਅਗਲੀ ਵਾਰ ਤੋਂ ਵੀ ਆਹ ਸਾਰੇ ਜੰਬੋ ਕੱਟੇ। ਮੈਡਮ ਕਿਹਾ ਵੀ ਜਿੱਥੇ ਪੁਆਇੰਟ ਜਿੱਥੋਂ ਤੁਸੀਂ ਤੁਹਾਨੂੰ ਮਿਲੇ ਤੁਸੀਂ ਉੱਥੋਂ ਉਹ ਪੁਆਇੰਟ ਤੱਕ ਕੱਟੇ ਲਗਵਾਉਣੇ ਆ, ਤਾਂ ਮੈਡਮ ਨੀਨਾ ਮਿੱਤਲ ਨੇ ਪਹਿਲਾਂ ਵੀ ਇਹ ਲਵਾਏ ਨੇ, ਤਾਂ ਹੁਣ ਉਹ ਵੀ ਲਵਾ ਕੇ ਦੇਣਗੇ।
ਚਲੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇੱਕ ਸਰਪੰਚ ਹੋਣ ਦੇ ਨਾਤੇ ਤੁਸੀਂ ਲੋਕਾਂ ਲਈ ਕਿਆ ਕਿਆ ਸਾਵਧਾਨੀਆਂ ਵਰਤੀਆਂ ਹੋਈਆਂ, ਕਿਆ ਕਿਆ ਬੰਦੋਬਸਤ ਕੀਤੇ ਹੋਏ ਆ ਇੱਥੇ ਇੱਕ ਸਰਪੰਚ ਹੋਣ ਦੇ ਨਾਤੇ, ਰੱਬ ਨਾ ਕਰੇ ਇਹੋ ਜਿਹਾ ਕੁਝ ਹੋਏ?
ਨੰਬਰ ਵਨ ਤਾਂ ਇਹ ਹੈ ਵੀ ਸਾਡੇ ਕੋਲ ਕੁਝ ਚਲੋ ਫੰਡ ਅਸੀਂ ਇਕੱਠੇ ਕੀਤੇ ਸੀ, ਉਹ ਅਸੀਂ ਕਿਸੇ ਹੋਰ ਹੜ੍ਹ ਪੀੜਤਾਂ ਵਾਸਤੇ ਕੀਤੇ ਹੋਏ ਸੀਗੇ, ਸਾਡੇ ਕੋਲ ਫੰਡਸ ਵੀ ਹੈ। ਨੰਬਰ ਦੋ ਕਿ ਸਾਡੇ ਕੋਲ ਚਾ ਤਿੰਨ ਸੌ ਚਾਰ ਸੌ ਕੱਟਾ ਵੀ ਹੈਗਾ, ਵੱਖ-ਵੱਖ ਜਗ੍ਹਾ 'ਤੇ ਅਸੀਂ ਰੱਖਿਆ ਹੋਇਆ। ਜੇ ਇੱਧਰ ਨੂੰ ਨੁਕਸਾਨ ਹੁੰਦਾ ਤਾਂ ਇੱਥੇ ਰੱਖ ਦਾਂਗੇ, ਜੇ ਪਰਾਂ ਹੁੰਦਾ ਉੱਧਰ। ਨੰਬਰ ਤਿੰਨ, ਸਾਨੂੰ ਪ੍ਰਸ਼ਾਸਨ ਵੱਲੋਂ ਜੇ ਸੀ ਬੀ ਵੀ ਦਿੱਤੀ ਗਈ ਹੈ, ਕੱਟੇ ਵੀ ਦਿੱਤੇ ਗਏ ਹੈ, ਅਤੇ ਜੇ ਸੀ ਬੀ ਸਾਡੇ ਕੋਲ ਖੜ੍ਹੀ ਹੋਈ ਹੈ। ਜਦੋਂ ਸਾਨੂੰ ਲੋੜ ਪਈ ਜੇ ਸੀ ਬੀ ਮੇਨ ਹੁੰਦੀ, ਉਹ ਜਲਦੀ ਤੋਂ ਜਲਦੀ ਬੰਦ ਨੂੰ ਬੰਨ੍ਹ ਦਿੰਦੀ ਹੈ। ਅਤੇ ਇਸ ਤੋਂ ਇਲਾਵਾ ਸਾਡੇ ਪਿੰਡ ਦੇ ਸਾਰੇ ਨੌਜਵਾਨ ਇੱਕ ਆਵਾਜ਼ 'ਤੇ ਹੀ ਆ ਜਾਂਦੇ ਹੈ ਕ ਸੇਵਾ ਕਰਨ ਵਾਸਤੇ, ਉਹ ਨਹੀਂ ਕੁਝ ਦੇਖਦੇ, ਉਹ ਤਾਂ ਆਪਾਂ ਨੂੰ ਪਤਾ ਵੀ ਪਿੰਡ ਦਾ ਕੰਮ ਹੈ ਤਾਂ ਉਹ ਸਾਰੇ ਹੀ ਲੱਗ ਜਾਂਦੇ ਆ, ਕਿਉਂਕਿ ਘਰ ਤਾਂ ਸਾਰਿਆਂ ਦੀ ਸਾਂਝੀ ਹੈ, ਜਿੰਨਾ ਮੇਰਾ ਉਹਨਾਂ ਇਹਨਾਂ ਦਾ ਸਾਰਿਆਂ ਦਾ।
ਬਿਲਕੁਲ ਬਿਲਕੁਲ,
ਤਾਂ ਇਸ ਲਈ ਸਾਡੇ ਪਿੰਡ ਦੇ ਮੁੰਡੇ ਬਹੁਤ ਮਿਹਨਤੀ ਹੈ, ਜੇ ਅਸੀਂ ਕਹਿੰਦੇ ਹਾਂ ਤਾਂ ਫਿਰ ਉਸੇ ਵੇਲੇ ਇਹ ਸਾਡੇ ਨਾਲ ਲੱਗ ਜਾਂਦੇ ਆ। ਤਾਂ ਇਸ ਲਈ ਅਸੀਂ ਹੁਣ ਇਹੀ ਹੈ ਸਾਡੇ ਕੋਲ ਸਿਕਿਉਰਿਟੀ, ਹੋਰ ਤਾਂ ਸਾਡੇ ਕੋਲ ਕੀ ਸਿਕਿਉਰਿਟੀ ਹੈ।
ਠੀਕ ਹੈ ਜੀ। ਕਿਆ ਕਹਿਣਾ ਚਾਹੋਗੇ ਤੁਸੀਂ, ਜਿਸ ਤਰੀਕੇ ਦੇ ਨਾਲ ਮੈਂ ਇਹਨਾਂ ਨਾਲ ਗੱਲ ਕਰ ਰਿਹਾ ਸੀਗਾ ਕਿ ਮੈਨੂੰ ਇਹ ਪਤਾ ਲੱਗਿਆ ਸੀਗਾ ਕਿ ਵੀ ਇੱਥੇ ਦਰਖਤ ਗਿਰੇ ਹੋਏ ਆ ਜਿਸ ਕਰਕੇ ਇਹ ਸਾਰਾ ਕੁਝ ਹੋ ਰਿਹਾ ਹੈ, ਕਿ ਇਹਦੀ ਸਫਾਈ ਪਹਿਲਾਂ ਨਹੀਂ ਹੋਣੀ ਚਾਹੀਦੀ ਸੀਗੀ?
ਸਭ ਤੋਂ ਪਹਿਲੇ ਤਾਂ ਪ੍ਰਦੀਪ ਜੀ ਤੁਹਾਡਾ ਧੰਨਵਾਦ, ਤੁਸੀਂ ਸਾਡੇ ਪਿੰਡ ਆਏ ਹੋ ਔਰ ਜੋ ਬਰਸਾਤਾਂ ਦੇ ਵਿੱਚ ਪੱਚੀ ਦਰੇ ਦੀ ਅਸਲ ਸਥਿਤੀ ਹੈ ਜੋ ਰਾਜਪੁਰੇ ਤੱਕ ਤੁਸੀਂ ਆਪਣੇ ਚੈਨਲ ਦੇ ਜ਼ਰੀਏ ਦਿਖਾ ਰਹੇ ਹੋ, ਤੁਹਾਡਾ ਧੰਨਵਾਦ। ਦੇਖੋ, ਪੰਚਾਇਤ ਨਗਰ ਖਰਾਜਪੁਰ ਦੀ ਜਿਹੜੀ ਸਾਡੀ ਏ, ਇਹ ਦਿਨ ਰਾਤ ਸੇਵਾ ਕਰ ਰਹੀ ਹੈ। ਅੱਜ ਇੱਕ ਹਫ਼ਤਾ ਹੋ ਗਿਆ, ਥੈਲੇ ਵੀ ਭਰਵਾਏ ਜਾ ਰਹੇ ਨੇ, ਸਫਾਈ ਵੀ ਕਰਵਾਈ ਜਾ ਰਹੀ ਹੈ। ਪੰਚਾਇਤ ਵੱਲੋਂ ਕੋਈ ਕਮੀ ਨਹੀਂ ਹੈ, ਬਹੁਤ ਚੰਗੀ ਪੰਚਾਇਤ ਹੈ ਔਰ ਸਾਡੇ ਸਾਰੇ ਨਗਰ ਦਾ ਸਹਿਯੋਗ ਹੈ। ਦੂਸਰਾ ਜਿਹੜਾ ਇਹ ਪਾਣੀ ਦਾ ਪੱਧਰ ਹੈ, ਇੱਥੇ ਜਿੱਥੇ ਤੁਸੀਂ ਅੱਜ ਇੰਟਰਵਿਊ ਕਰ ਰਹੇ ਹੋ, ਇੱਥੇ ਅੱਜ ਵੀਹ ਫੁੱਟ ਪਾਣੀ ਦਾ ਪੱਧਰ ਹੈ, ਪੱਚੀ ਫੁੱਟ ਵੀ ਹੋ ਸਕਦਾ ਹੈ। ਜੀਰੀਆਂ ਦੇ ਵਿੱਚ ਅੱਜ ਸਾਡੀਆਂ ਦੇ ਵਿੱਚ ਤਿੰਨ ਤਿੰਨ ਫੁੱਟ ਪਾਣੀ ਹੋ ਗਿਆ। ਦੇਖੋ, ਜੀਰੀਆਂ ਤਾਂ ਦੋ ਹਜ਼ਾਰ ਤੇਈ ਦੇ ਵਿੱਚ ਵੀ ਸਾਨੂੰ ਭਰੋਸਾ ਦਿੱਤਾ ਗਿਆ ਸੀ ਵੀ ਮੁਆਵਜ਼ਾ ਮਿਲੇਗਾ। ਮੈਂ ਸ਼ਬਦ ਨਹੀਂ ਬੋਲਣਾ ਚਾਹੁੰਦਾ, ਚਲੋ ਠੀਕ ਹੈ, ਕਿਸੇ ਵੀ ਸਰਕਾਰ ਦੇ ਬਾਰੇ ਉਸ ਟਾਈਮ ਵੀ ਨਹੀਂ ਆਇਆ। ਮੈਂ ਬੇਨਤੀ ਕਰਦਾ ਜੋ ਰਾਜਪੁਰੇ ਦਾ ਪ੍ਰਸ਼ਾਸਨ ਹੈ ਕਿ ਜੋ ਇੱਥੇ ਨੁਕਸਾਨ ਹੋਏਗਾ, ਸਰਪੰਚ ਸਾਹਿਬ ਖੜ੍ਹੇ ਨੇ, ਸਾਡੇ ਜ਼ਿਮੀਂਦਾਰ ਨੂੰ ਦੋ ਹਜ਼ਾਰ ਤੇਈ 'ਚ ਵੀ ਨਹੀਂ ਮਿਲਿਆ ਤੇ ਘੱਟੋ ਘੱਟ ਇਸ ਵਾਰ ਇਹਨਾਂ ਨੂੰ ਜੋ ਜਾਨੀ ਮਾਲੀ ਨੁਕਸਾਨ ਜੋ ਫਸਲ ਦਾ ਹੋਏਗਾ ਉਹ ਇਹਨਾਂ ਨੂੰ ਮਿਲੇ। ਦੂਸਰਾ, ਪੰਜਾਬ ਦੇ ਜੋ ਗਿਆਰਾਂ ਬਾਰਾਂ ਜ਼ਿਲ੍ਹੇ ਬਹੁਤ ਪ੍ਰਭਾਵਿਤ ਆ, ਸਾਡੀਆਂ ਧੀਆਂ ਭੈਣਾਂ ਬੱਚੇ ਔਰ ਇੱਥੋਂ ਤੱਕ ਕਿ ਉੱਥੋਂ ਦੇ ਜੋ ਜਾਨਵਰ ਸੀਗੇ ਜੋ ਉਹ ਸਾਰੇ ਪਾਣੀ ਦੀ ਮਾਰ ਦੇ ਹੇਠ ਨੇ, ਬਹੁਤ ਬਹੁਤ ਵੱਡੇ ਪੱਧਰ 'ਤੇ ਨੁਕਸਾਨ ਤੇ ਨੁਕਸਾਨ ਹੋ ਰਿਹਾ। ਸੋ ਮੈਂ ਰਾਜਪੁਰ ਦੀ ਜਿਹੜੀ ਆਵਾਮ ਹੈ ਉਹਨਾਂ ਨੂੰ ਇੱਕੋ ਹੀ ਮੈਸੇਜ ਦੇਣਾ ਚਾਹੁੰਦੇ ਹਾਂ, ਪਾਣੀ ਕੰਟਰੋਲ ਦੇ ਵਿੱਚ ਹੈ, ਇੱਦਾਂ ਜੀ ਕੋਈ ਹਜੇ ਅਫਵਾਹਾਂ 'ਤੇ ਧਿਆਨ ਨਾ ਦਿਓ ਔਰ ਇੱਦਾਂ ਦੀ ਕੋਈ ਗੱਲ ਨਹੀਂ। ਅਗਰ ਕੋਈ ਇੱਥੇ ਤੋਂ ਨੁਕਸਾਨ ਹੁੰਦਾ ਜਾਂ ਕੋਈ ਬੰਦਾ ਟੁੱਟਦਾ, ਜਿੱਦਾਂ ਤਰਾਨਵੇਂ ਦੇ ਵਿੱਚ ਇੱਥੋਂ ਬੰਦਾ ਟੁੱਟਾ ਸੀਗਾ ਤੇ ਵੱਡੇ ਪੱਧਰ 'ਤੇ ਰਾਜਪੁਰ ਦਾ ਨੁਕਸਾਨ ਹੋਇਆ ਸੀ, ਦੋ ਹਜ਼ਾਰ ਤੇਈ 'ਚ ਵੀ ਨੌਬਤ ਆਈ, ਸਰਪੰਚ ਸਾਹਿਬ ਨੇ, ਸਾਰੀ ਪੰਚਾਇਤ ਨੇ, ਪਿੰਡ ਦੇ ਨੌਜਵਾਨ ਵੀਰਾਂ ਨੇ, ਸਾਰਿਆਂ ਨੇ ਸਹਿਯੋਗ ਕਰਕੇ ਉੱਪਰ ਨੂੰ ਬੰਨ੍ਹਿਆ। ਲੇਕਿਨ ਕਿਤੇ ਨਾ ਕਿਤੇ ਅਸੀਂ ਪ੍ਰਸ਼ਾਸਨ ਦੀ ਵੀ ਘਾਟ ਮੰਨਦੇ ਹਾਂ, ਕਿਉਂਕਿ ਇਹਨਾਂ ਨੂੰ ਉਸ ਟਾਈਮ ਚੇਤੇ ਆਉਂਦਾ ਜਦੋਂ ਪਾਣੀ ਆਉਂਦਾ, ਜਦੋਂ ਬਰਸਾਤਾਂ ਆਉਂਦੀਆਂ ਨੇ। ਅਗਰ ਉਸ ਤੋਂ ਪਹਿਲੇ ਇਹ ਕੰਮ ਕੀਤੇ ਹੋਣ ਤਾਂ ਕਿਤੇ ਨਾ ਕਿਤੇ ਮਤਲਬ ਕਿ ਇੰਨੀ ਨੌਬਤ ਨਹੀਂ ਸੀ ਆਉਣੀ, ਅਸੀਂ ਆਰਾਮ ਦੇ ਨਾਲ ਆਪਣੇ ਘਰਾਂ 'ਚ ਬੈਠ ਸਕਦੇ ਸੀ, ਇੱਥੇ ਖੜ੍ਹ ਸਕਦੇ ਸੀ। ਅੱਜ ਸਾਨੂੰ ਕਿਧਰੇ ਬੋਰੀਆਂ ਲਾਉਣ ਦੀ ਜ਼ਰੂਰਤ ਨਾ ਪੈਂਦੀ, ਅੱਜ ਸਾਨੂੰ ਕੋਈ ਸਾਫ਼ ਸਫਾਈ ਦੀ ਜ਼ਰੂਰਤ ਨਾ ਪੈਂਦੀ, ਜੇ ਚੀਜ਼ਾਂ ਪਹਿਲੇ ਹੋਈਆਂ ਹੁੰਦੀਆਂ। ਚਲੋ ਫਿਰ ਵੀ ਦੇਰ ਆਏ ਦਰੁਸਤ ਆਏ, ਅਸੀਂ ਕਹਿੰਦੇ ਹਾਂ, ਇਹੀ ਕਹਿੰਦੇ ਹਾਂ ਵੀ ਠੀਕ ਹੈ, ਰਲ ਮਿਲ ਕੇ ਰਹੋ। ਔਰ ਇਹ ਜੋ ਪੰਜਾਬ 'ਤੇ ਵਿਪਤਾ ਪਈ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਪੰਜਾਬ ਨੂੰ ਇਹ ਇਸ ਮੁਸੀਬਤ ਤੋਂ ਕੱਢਣ। ਵੇਖੋ, ਪੰਜਾਬ ਦੇ ਜੋ ਬਾਰਾਂ ਤੇਰਾਂ ਸੌ ਪਿੰਡ ਆ, ਉਹ ਪਾਣੀ ਦੀ ਮਾਰ ਦੇ ਹੇਠ ਹੈ ਔਰ ਪੰਜਾਬ ਦੇ ਲੋਕ ਉੱਥੇ ਰਾਸ਼ਨ ਲੈ ਕੇ ਜਾ ਰਹੇ ਆ, ਬਹੁਤ ਵੱਡੇ ਪੱਧਰ 'ਤੇ ਸੇਵਾਵਾਂ ਕਰ ਰਹੇ ਆ। ਫਿਲਮ ਇੰਡਸਟਰੀ ਦੇ ਜੋ ਸਾਡੇ ਨੇ, ਉਹ ਵੀ ਉੱਥੇ ਸੇਵਾਵਾਂ ਕਰ ਰਹੇ ਆ। ਸੋ ਅੱਜ ਪੰਜਾਬ ਨੂੰ ਨਾ ਕਿ ਸਿਆਸੀ ਲੋਕਾਂ ਨੂੰ ਇੱਕ ਦੂਜੇ ਦੇ ਉੱਤੇ ਤਾਨਾਸ਼ਾਹੀ ਜਾਂ ਕੁਝ ਇੱਦਾਂ ਦਾ ਵਿਹਾਰ ਕਰਨਾ ਚਾਹੀਦਾ। ਇੱਕ ਪਲੇਟਫਾਰਮ 'ਤੇ ਇਕੱਠੇ ਹੋ ਕੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਮਾਰ ਥੱਲੇ ਅੱਜ ਲੋਕ ਆਏ ਆ, ਉਹਨਾਂ ਦੀ ਮਦਦ ਜਿਹੜੀ ਹੈ ਆਪਣੀ ਪੋਕਟ ਦੇ ਵਿੱਚੋਂ ਇਹਨਾਂ ਨੂੰ ਕਰਨੀ ਚਾਹੀਦੀ ਹੈ।
ਠੀਕ ਹੈ, ਕੀ ਕਹਿਣਾ ਚਾਹੋਗੇ ਤੁਸੀਂ ਸਰ, ਜਿਸ ਤਰੀਕੇ ਦੇ ਹਾਲਾਤ ਬਣੇ ਹੋਏ?
ਹਾਲਾਤ ਪ੍ਰਦੀਪ ਜੀ ਬਹੁਤ ਮਾੜੇ ਨੇ। ਬਾਕੀ ਇਹ ਵੀ ਇਹਨੂੰ ਆਪਾਂ ਇੰਨਾ ਖਤਰਾ ਵੀ ਨਹੀਂ ਕਹਿ ਸਕਦੇ, ਕਿਉਂਕਿ ਮੈਂ ਤੁਹਾਡੇ ਚੈਨਲ ਥਰੂ ਪਬਲਿਕ ਨੂੰ ਡਰਾਵਾਂ, ਕਿਉਂਕਿ ਐਵੇਂ ਦੇ ਪਾਣੀ, ਮੇਰੀ ਉਮਰ ਤਕਰੀਬਨ ਸੱਠ ਸਾਲ ਹੋ ਚੁੱਕੀ ਹੈ, ਐਵੇਂ ਦੇ ਪਾਣੀ ਅਸੀਂ ਆਮ ਵੇਖੇ ਨੇ। ਰਾਜਪੁਰੇ ਦੀ ਜਨਤਾ ਨੂੰ ਹਜੇ ਤੱਕ ਡਰਨ ਦੀ ਕੋਈ ਲੋੜ ਨਹੀਂ। ਹਜੇ ਪੰਜ ਫੁੱਟ ਵੀ ਜੇ ਪਾਣੀ ਉੱਪਰ ਆਉਂਦਾ ਤੇ ਰਾਜਪੁਰੇ ਨੂੰ ਕੋਈ ਖਤਰਾ ਨਹੀਂ, ਨਾ ਹੀ ਪਿੰਡ ਨੂੰ ਖਤਰਾ ਹੈ। ਜੇ ਕੋਈ ਇੱਦਾਂ ਦੀ ਸਥਿਤੀ ਹੋਈ ਤੇ ਅੱਜ ਕੱਲ੍ਹ ਬੜੇ ਸਾਧਨ ਨੇ, ਮੋਬਾਇਲ ਨੇ, ਫੇਸਬੁੱਕਾਂ ਨੇ, YouTube ਨੇ, ਅਸੀਂ ਅਨਾਉਂਸਮੈਂਟਾਂ ਨੇ, ਅਸੀਂ ਉਹ ਕਰਕੇ ਅਸੀਂ ਸ਼ਹਿਰ ਨੂੰ ਵੀ ਚੌਕਸ ਕਰ ਸਕਦੇ ਹਾਂ ਅਤੇ ਆਪਣੇ ਪਿੰਡ ਨੂੰ ਵੀ ਚੌਕਸ ਕਰ ਸਕਦੇ ਹਾਂ। ਭਾਈ ਆਪਣਾ ਆਪਣਾ ਬੋਰੀ ਬਿਸਤਰਾ, ਜ਼ਰੂਰੀ ਚੀਜ਼ਾਂ ਆਪਣੀਆਂ ਬੰਨ੍ਹ ਲਓ ਅਤੇ ਸਾਈਡ 'ਤੇ ਹੋ ਜਾਓ। ਅਜੇ ਤੱਕ ਕੋਈ ਖਤਰਾ ਨਹੀਂ। ਜੇ ਪੰਜ ਫੁੱਟ ਹੋਰ ਵੀ ਪਾਣੀ ਹੋ ਜਾਂਦਾ ਤਾਂ ਕੋਈ ਖਤਰਾ ਨਹੀਂ ਹੈਗਾ ਜੀ।
ਠੀਕ ਹੈ, ਹਾਂਜੀ, ਕੀ ਕਹਿਣਾ ਚਾਹੋਗੇ ਸਰ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਅਸੀਂ ਸਾਬਕਾ ਸਰਪੰਚ, ਮੇਰੇ ਫਾਦਰ ਸਾਹਿਬ ਸੀ, ਹੁਣ ਮੌਜੂਦਾ ਮੈਂਬਰ ਪੰਚਾਇਤ। ਬਾਕੀ ਸਾਰਾ ਸਰਪੰਚ ਸਾਹਿਬ ਨੇ, ਪ੍ਰਧਾਨ ਜੀ ਨੇ, ਬੂਟਾ ਸਿੰਘ ਨੇ ਦੱਸ ਹੀ ਦਿੱਤਾ। ਲੇਕਿਨ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਤੁਸੀਂ ਆਪਣੇ ਕੈਮਰਾਮਾਨ ਨੂੰ ਕਹੋ ਵੀ ਨਿਗਾਹ ਮਾਰੇ, ਇੱਥੋਂ ਪਾਣੀ ਆ ਰਿਹਾ ਨਾ ਸਾਹਮਣੇ, ਠੀਕ ਹੈ ਜੀ, ਦਿਖਾਓ ਜੀ, ਇਹ ਪਾਣੀ ਆ ਰਿਹਾ ਨਾ, ਇਹ ਨਦੀ ਨਹੀਂ ਹੈ, ਇਹ ਸਾਡੇ ਖੇਤ ਹੈ। ਨਦੀ ਪਤਾ ਕਿਹੜੀ ਹੈ ਜੀ? ਆਹ ਦੇਖੋ, ਆਹ ਹੈ ਨਾ ਜਿਹੜਾ ਖੰਭਾ ਖੜਾ, ਇੱਥੋਂ ਨਦੀ ਇੰਝ ਹੈ ਜੀ, ਸਾਰੀ ਦਰਖਤਾਂ ਨੇ ਘੇਰੀ ਹੋਈ ਹੈ, ਸਾਰੀ ਦਰਖਤਾਂ ਨੇ ਘੇਰੀ, ਠੀਕ ਹੈ ਜੀ। ਇੱਕ ਮਿੰਟ ਜੀ, ਜਿਹੜੀ ਬਣੀ ਹੋਈ ਹੈ, ਠੀਕ ਹੈ ਜੀ। ਲੇਕਿਨ ਆਪਾਂ ਫਿਰ ਸਫਾਈ ਕਿਹੜੀ ਗੱਲ ਦੀ ਕਰਨੇ ਆ, ਠੀਕ ਹੈ ਜੀ, ਆਪਾਂ ਸਫਾਈ ਕਿਹਦੀ ਕਰਾਂਗੇ ਜੇ ਲੋਕਾਂ ਦੇ ਖੇਤ ਨੇ? ਜੋ ਨੈਚੁਰਲ ਬਣੀ ਹੋਈ ਸਫਾਈ ਤਾਂ ਉਹਦੀ ਚਾਹੀਦੀ ਹੈ ਨਾ। ਇਹ ਨਦੀ ਐਂ ਜਾ ਕੇ ਨਾ ਜੀ ਸੱਤ ਅੱਠ ਮੋੜ ਨੇ। ਜਿਹੜੀ ਮੇਨ ਗੱਲ ਹੈ, ਸਾਡੇ ਪਿੰਡ ਨੂੰ ਜੇ ਬਚਾਉਣਾ ਹੈ ਤਾਂ ਜੇ ਕਹਿੰਦੇ ਹੋ ਤਾਂ ਸਾਰਾ ਪਿੰਡ ਵੀ ਸਹਿਮਤ ਹੋ ਜਾਏਗਾ ਇਸ ਗੱਲ ਤੇ।
ਇਹੀ ਸਵਾਲ ਸਭ ਤੋਂ ਪਹਿਲਾਂ ਮੇਰਾ ਸੀਗਾ ਕਿ ਪਹਿਲਾਂ ਕਿਉਂ ਨਹੀਂ ਸਫਾਈ ਕਰਾਈ ਗਈ?
ਹਾਂਜੀ, ਜੇ ਜੇ ਸਾਡੇ ਪਿੰਡ ਨੂੰ, ਸ਼ਹਿਰ ਨੂੰ ਬਚਾਉਣਾ ਹੈ ਤਾਂ ਇੱਥੋਂ ਸਿੱਧਾ ਬੰਦਾ ਮਾਰੋ ਜੀ, ਉਹ ਦੇਖੋ, ਉਹ ਹੈ ਪੱਚੀ ਦਰਾ ਦਿਖਦਾ ਪਿਆ ਜੀ ਸਾਹਮਣੇ ਪੁਲ, ਉਹ ਦੇਖੋ ਪੁਲ ਕਿੱਧਰ ਹੈ, ਪਾਣੀ ਕਿੱਧਰੋਂ ਆ ਰਿਹਾ। ਠੀਕ ਹੈ ਜੀ। ਜੇ ਇਸ ਪਿੰਡ ਨੂੰ ਬਚਾਉਣਾ ਹੈ ਤਾਂ ਇੱਥੇ ਬੰਦਾ ਮਾਰੋ ਸਿੱਧਾ, ਨਦੀ ਸਿੱਧੀ ਕਰੋ। ਜੇ ਇੱਕ ਫੁੱਟ ਵੀ ਪਾਣੀ ਬਾਹਰ ਆ ਗਿਆ ਤਾਂ ਮੈਂ ਜ਼ਿੰਮੇਵਾਰ ਹਾਂ। ਠੀਕ ਹੈ ਜੀ। ਸਿਰਫ ਸਾਡੇ ਪਿੰਡੋਂ ਆ ਕੇ ਜ਼ਿਆਦਾ ਪਾਣੀ ਨਿਕਲਦਾ, ਇਹਦੇ ਨਿਕਲਣ ਕਰਕੇ ਹੀ ਫਲੱਡ ਦੇ ਹਾਲਾਤ ਬਣਦੇ ਨੇ ਜੀ, ਤਾਂ ਹੀ ਪਿੱਛੇ ਸਾਰੇ ਪਿੰਡਾਂ 'ਚ ਪਾਣੀ ਚੜ੍ਹਦਾ। ਇਸ ਕਰਕੇ ਇਹ ਜਿਹੜਾ ਬੰਦਾ ਇੱਥੇ ਜ਼ਰੂਰ ਲਾਣਾ ਚਾ ਲਾਇਆ ਜਾਣਾ ਚਾਹੀਦਾ। ਅਤੇ ਇਹ ਨਦੀ ਜਿਹੜੀ ਹੈ, ਇਸ ਟਾਈਮ ਚਾਰ ਕਿੱਲੇ ਜ਼ਮੀਨ ਮੇਰੀ ਹੈ ਜੀ ਇੱਥੇ। ਇਹ ਮੇਰੀ ਜ਼ਮੀਨ ਦੇ ਵਿੱਚੋਂ ਨਦੀ, ਕੋਈ ਇੱਥੇ ਨਦੀ ਨਹੀਂ ਹੈਗੀ। ਠੀਕ ਹੈ ਜੀ। ਪ੍ਰਸ਼ਾਸਨ ਨੂੰ ਇਹ ਵੀ ਚਾਹੀਦਾ ਵੀ ਸਾਰੀ ਉਮਰ ਹੁਣ ਸੱਤਰ ਸਾਲ ਹੋ ਗਏ ਸਾਨੂੰ, ਸਾਡੀਆਂ ਜ਼ਮੀਨਾਂ ਰੁੜ ਗਈਆਂ। ਜੇ ਅਸੀਂ ਕੋਈ ਫਸਲ ਲਾਉਂਦੇ ਸੀ ਸਾਡੀ ਤੇ ਮੇਰੇ ਕੋਲ ਵੀਡੀਓਜ਼ ਪਈ ਹੈ, ਸਾਰੀ ਫਸਲ ਸਾਡੀ ਮਰ ਜਾਂਦੀ ਸੀਗੀ। ਠੀਕ ਹੈ ਜੀ। ਉਹ ਫਸਲ ਮਰਨ ਕਾਰਨ ਚਲੋ ਇਹ ਖੇਤ ਨੇ ਕਿ ਕਿਸੇ ਨੇ ਮਿੱਟੀ ਚੱਕ ਲਈ, ਵੱਢ ਕਰ ਲਈ, ਕੁਛ ਕਰ ਲਿਆ, ਆਪਣਾ ਗੁਜ਼ਾਰਾ ਕੀਤਾ। ਹੁਣ ਜਿਹੜੀਆਂ ਪਾਰ ਫਸਲਾਂ ਡੁੱਬ ਰਹੀਆਂ ਨੇ, ਉਹਨਾਂ ਵਾਸਤੇ ਵੀ ਅਸੀਂ ਕਹਾਂਗੇ ਵੀ ਪਿੰਡ ਨੂੰ ਕੋਈ ਰਸਤ ਜਾਂ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਕੁਛ ਨਾ ਕੁਛ ਰਾਸ਼ਨ ਵਗੈਰਾ ਜ਼ਰੂਰ ਮਿਲਣਾ ਚਾਹੀਦਾ। ਦੂਜੇ ਨੰਬਰ 'ਤੇ ਆਹ ਜਿਹੜੀ ਮੇਨ ਗੱਲ ਆ ਜੀ, ਜੇ ਇਹ ਬੰਦਾ ਲਾਉਂਦੀ ਹੈ, ਪ੍ਰਸ਼ਾਸਨ ਲਾਉਂਦਾ ਤਾਂ ਕਦੀ ਪਾਣੀ ਤੁਹਾਨੂੰ ਇੱਧਰ ਦਿਖੇਗਾ ਹੀ ਨਹੀਂ। ਤੁਸੀਂ ਇਸ ਤਰ੍ਹਾਂ ਬੰਦੇ ਦੇ ਖੜ੍ਹੇ ਹੋਵੋਗੇ, ਪਾਣੀ ਆਰਾਮ ਨਾਲ ਨਿਕਲਦਾ ਹੋਊਗਾ ਜੀ। ਇਹ ਮੇਨ ਗੱਲ ਆ, ਸਾਡਾ ਮੇਨ ਪੁਆਇੰਟ ਇਹ ਆ ਜੀ। ਦੂਜੇ ਨੰਬਰ 'ਤੇ ਜੇ ਪਾਣੀ ਵੱਧਦਾ, ਇੱਥੋਂ ਕੋਈ ਡਰ ਨਹੀਂ, ਨਾ ਕਦੀ ਇੱਥੋਂ ਪਾਣੀ ਚੜ੍ਹਿਆ ਜੀ। ਪਾਣੀ ਚੜ੍ਹੇਗਾ ਰੇਲਵੇ ਲਾਈਨ ਦੇ ਨਾਲੋਂ। ਉੱਥੇ ਅਮਰ ਅਰੋੜਾ ਜਿਹੜਾ ਰੇਲਵੇ ਦਾ ਅਫਸਰ ਹੈ, ਉਹਨੇ ਬੰਦ ਜਿਹੜਾ ਸਾਰਾ ਭੰਨਿਆ ਹੋਇਆ। ਉਸ ਬੰਦ ਭੰਨਣ ਕਰਕੇ ਉੱਥੋਂ ਨੀਵਾਂ, ਉੱਥੋਂ ਪਾਣੀ ਹੁਣ ਵੀ ਜਾ ਕੇ ਵੇਖ ਲਓ ਟੱਪਦਾ ਪਿਆ। ਉਸ ਕਾਰਨ ਸ਼ਹਿਰ ਨੂੰ ਕਾਫੀ ਖਤਰਾ ਹੋ ਸਕਦਾ, ਰਹਿਣ ਬਸੇਰੇ ਨੂੰ ਤਾਂ ਪੱਕਾ ਖਤਰਾ ਜੀ। ਠੀਕ ਹੈ ਜੀ। ਇਸ ਕਰਕੇ ਪ੍ਰਸ਼ਾਸਨ ਨੂੰ ਮੈਂ ਇਹੀ ਕਹਾਂਗਾ ਅਤੇ ਇਹ ਜਿਹੜੀ ਜਿਹੜਾ ਇਹ ਬੰਦਾ ਸਾਡਾ ਇਹ ਕਿਸੇ ਤਰੀਕੇ ਜੇ ਲੱਗ ਜਾਏ ਤਾਂ ਸਾਡਾ ਪਿੰਡ ਬਿਲਕੁਲ ਮਾਰ ਚੋਂ ਬਾਹਰ ਹੋ ਜਾਏਗਾ ਜੀ। ਵਾਹਿਗੁਰੂ ਜੀ।
ਸੋ ਤੁਸੀਂ ਪਿੰਡ ਵਾਸੀਆਂ ਦੀ ਗੱਲਾਂ ਸੁਣੀਆਂ, ਅਸੀਂ ਤੁਹਾਨੂੰ ਸਾਰਾ ਕੁਝ ਦਿਖਾ ਵੀ ਦਿੱਤਾ। ਖਤਰੇ ਦੀ ਹਲੇ ਕੋਈ ਗੱਲ ਨਹੀਂ ਹੈਗੀ, ਪਰ ਪਿੰਡ ਵਾਸੀਆਂ ਦਾ ਇਹ ਵੀ ਕਹਿਣਾ ਕਿ ਜੇ ਪਹਿਲਾਂ ਸਫਾਈ ਕੀਤੀ ਹੁੰਦੀ ਤਾਂ ਅੱਜ ਇਹ ਦਿਨ ਨਾ ਦੇਖਣਾ ਪੈਂਦਾ, ਅੱਜ ਸਾਨੂੰ ਇਹ ਤਿਆਰੀਆਂ ਨਾ ਕਰਨੀ ਪੈਂਦੀਆਂ, ਅੱਜ ਇਹ ਕੱਟੇ ਨਾ ਲਾਣੇ ਪੈਂਦੇ। ਤੇ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਦੱਸਿਆ ਕਿ ਵੀ ਸਾਡੇ ਖੇਤਾਂ ਵਿੱਚੋਂ ਪਾਣੀ ਜਾ ਰਿਹਾ, ਇਹ ਪ੍ਰਸ਼ਾਸਨ ਨੂੰ ਚਾਹੀਦਾ। ਸਰਪੰਚ ਸਾਹਿਬ ਨੂੰ ਵੀ ਅਸੀਂ ਇਹ ਬੇਨਤੀ ਕੀਤੀ ਸੀ ਕਿ ਵੀ ਤੁਸੀਂ, ਇਹਨਾਂ ਨੇ ਵੀ ਕਿਹਾ ਕਿ ਸਾਨੂੰ, ਉਹਨਾਂ ਨੇ ਕਿਹਾ ਕਿ ਵੀ ਇਹਦਾ ਕੋਈ ਉਲਟਾ ਫਾਇਦਾ ਹੀ ਹੋਏਗਾ, ਨੁਕਸਾਨ ਨਹੀਂ ਹੋਏਗਾ। ਠੀਕ ਹੈ। ਤੇ ਸਾਨੂੰ ਸਾਡਾ ਵੀ ਲੋਕਾਂ ਨੂੰ ਇਹ ਅਪੀਲ ਹੈ, ਰਾਜਪੁਰਾ ਵਾਸੀਆਂ ਨੂੰ ਇਹ ਅਪੀਲ ਹੈ, ਪਿੰਡ ਵਾਸੀਆਂ ਨੂੰ ਇਹ ਅਪੀਲ ਹੈ ਕਿ ਇਹ ਸਾਰੇ ਨੌਜਵਾਨ ਇੱਕ ਫੌਜ ਦੀ ਤਰ੍ਹਾਂ ਇੱਥੇ ਖੜ੍ਹੇ ਹੈ, ਤੁਹਾਡੀ ਰੱਖਿਆ ਦੇ ਲਈ ਖੜ੍ਹੇ ਹੈ। ਜਿਹੜੇ ਖਰਾਜਪੁਰ ਦੇ ਖਰਾਜਪੁਰ ਦੇ ਜਿੰਨੇ ਵੀ ਵਸਨੀਕ ਹੈਗੇ ਸਾਰੇ ਇਸੇ ਕਰਕੇ ਖੜ੍ਹੇ ਹੈ ਕਿ ਕਿਸੇ ਨੂੰ ਨੁਕਸਾਨ ਨਾ ਹੋਏ। ਤੇ ਬਾਕੀ ਅਸੀਂ ਵੀ ਪ੍ਰਸ਼ਾਸਨ ਨੂੰ ਇਹ ਕਵਾਂਗੇ, ਜਿੱਥਾਂ ਪਿੱਛੇ ਹੁਣ ਤਿਆਰੀਆਂ ਚੱਲ ਰਹੀਆਂ, ਬੁੱਟੀਆਂ ਹੁਣ ਉਧਰੋਂ ਪੱਟੀ ਜਾ ਰਹੀ ਹੈ, ਕਿ ਇਹ ਪਹਿਲਾਂ ਕਰਨੇ ਚਾਹੀਦੇ ਸੀ ਕੰਮ। ਇਹ ਹੁਣ ਤੁਸੀਂ ਮੌਕੇ ਤੇ ਆ ਕੇ ਇਹ ਕੰਮ ਕਰ ਰਹੇ ਹੋ, ਜੇ ਕੱਲ੍ਹ ਨੂੰ ਕੋਈ ਨੁਕਸਾਨ ਹੋ ਜੇ ਤਾਂ ਤੁਸੀਂ ਆ ਕੇ ਗੱਲਾਂ ਕਰੋਗੇ, ਮੁਆਵਜ਼ਾ ਦੇ ਦਾਂਗੇ, ਇਹ ਕਰ ਦਾਂਗੇ। ਇਹ ਕੰਮ ਪਹਿਲਾਂ ਹੋਣੇ ਚਾਹੀਦੇ ਸੀਗੇ। ਕੈਮਰਾਮੈਨ ਮੋਹਿਤ ਦੇ ਨਾਲ Pradeep Chaudhary, Action Punjab web news channel, Rajpura.